ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਮਈ ਨੂੰ ਮਜ਼ਦੂਰ ਦਿਵਸ ਦੇ ਮੌਕੇ ਤੇ ਪੈਨਸ਼ਨਰ, ਜਿਨ੍ਹਾਂ ਨੂੰ ਬਾਬੇ ਮੁਲਾਜ਼ਮ ਵੀ ਕਿਹਾ ਜਾਂਦਾ ਹੈ, ਉਹਨਾਂ ਦਾ ਇਕੱਠ ਦਾ ਜਿਹੜਾ ਇਕੱਠ ਨੂੰ ਦੇਖ ਕੇ ਇੱਕ ਝਲਕਾਰਾ ਪਿਆ ਹੈ। ਦਰਅਸਲ ਪੰਜਾਬ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਮੋਹਾਲੀ ਦੇ ਵੱਲੋਂ ਮਜ਼ਦੂਰ ਦੇ ਮੌਕੇ ਤੇ ਸਮਾਗਮ ਕਰਵਾਇਆ ਗਿਆ ਔਰ ਇਸ ਸਮਾਗਮ ਦੇ ਵਿੱਚ ਤਕਰੀਬਨ ਤਕਰੀਬਨ ਸਾਰੀਆਂ ਪੈਨਸ਼ਨ ਐਸੋਸੀਏਸ਼ਨ ਨੇ ਜਿਹੜਾ ਕਿ ਹਿੱਸਾ ਲਿਆ, ਇੱਕ ਜਿਹੜਾ ਸੰਕੇਤ ਦਿੱਤਾ ਵੀ ਉਹ ਆਪਣੀਆਂ ਮੰਗਾਂ ਤੇ ਆਪਣੇ ਟੀਚਿਆਂ ਦੇ ਲਈ। ਔਰ ਇੱਕ ਨੇ ਇਸ ਸਮਾਗਮ ਦੇ ਵਿੱਚ ਵੱਖ-ਵੱਖ ਪੈਨਸ਼ਨ ਐਸੋਸੀਏਸ਼ਨ ਦੇ ਲੀਡਰਾਂ ਦੇ ਸੰਬੋਧਨ ਕਰਦਿਆਂ ਬੜਾ ਹੀ ਸਾਫ਼ ਕਰ ਦਿੱਤਾ ਕਿ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਵੀ ਜਿਨ੍ਹਾਂ ਉਹਨਾਂ ਦੀਆਂ ਮੰਗਾਂ ਤੁਰੰਤ ਪ੍ਰਵਾਨ ਨਾ ਕੀਤੀਆਂ ਤੇ ਉਹ ਜਿਹੜੇ ਹੈ ਸ਼ਿਰਗੋ ਦੇ ਸ਼ਹੀਦਾਂ ਦੀਆਂ ਪੂਰਨੀਆਂ ਤੇ ਚੱਲਣਗੇ, ਤਿੱਖੇ ਸੰਘਰਸ਼ ਵਿੱਢਣਗੇ ਔਰ ਆਪਣੀਆਂ ਮੰਗਾਂ ਦੀ ਪ੍ਰਾਪਤੀ ਤੱਕ ਸੰਘਰਸ਼ ਜਾਰੀ ਰੱਖਣਗੇ। ਦਰਅਸਲ ਇਸ ਸਮਾਗਮ ਦੇ ਵਿੱਚ ਜਿੰਨੇ ਵੀ ਬੁਲਾਰੇ ਬੋਲੇ, ਉਹਨਾਂ ਦੇ ਬੋਲਾਂ ਦੇ ਵਿੱਚੋਂ ਦਰਦ ਝਲਕ ਰਿਹਾ ਸੀ ਵੀ ਸਰਕਾਰ ਨੇ ਉਹਨਾਂ ਨੂੰ ਇਸ ਅਵਸਥਾ ਦੇ ਵਿੱਚ, ਇਸ ਉਮਰ ਦੇ ਵਿੱਚ ਕਿਵੇਂ ਉਹਨਾਂ ਦੀਆਂ ਮੰਗਾਂ ਰੋਕੀਆਂ, ਉਹਨਾਂ ਦੀਆਂ ਮੰਗਾਂ ਨੂੰ ਬ੍ਰੇਕਾਂ ਲਾਈਆਂ ਔਰ ਇੱਥੋਂ ਤੱਕ ਕਿ ਜਿਹੜਾ ਇੱਕ ਇੱਕ ਦੋ ਹਜ਼ਾਰ ਸੋਲਾਂ ਦਾ ਜਿਹੜਾ ਬਕਾਇਆ ਬਣਦਾ ਸੀ ਪੈਨਸ਼ਨ ਸੋਧਣ ਦਾ, ਉਹ ਵੀ ਟੁੱਟਵੇਂ ਢੰਗ ਨਾਲ ਦੇਣ ਦਾ ਫੈਸਲਾ ਕੀਤਾ ਹੈ। ਦਰਅਸਲ ਪੈਨਸ਼ਨਰਸ ਮੰਗ ਕਰ ਰਹੇ ਨੇ ਵੀ ਉਹ ਤੇ ਜ਼ਿੰਦਗੀ ਦੇ ਅਖੀਰਲੇ ਦੌਰ ਤੇ ਜਾ ਰਹੇ ਨੇ ਔਰ ਜਿਹੜਾ ਹੈ ਤੇਰਾਂ ਪਰਸੈਂਟ ਡੀਏ ਪੈਂਡਿੰਗ ਹੈ, ਉਹਨਾਂ ਨੂੰ ਵੀ ਤੁਰੰਤ ਦਿੱਤਾ ਜਾਵੇ। ਇਹ ਵੀ ਜਿਹੜੀ ਹੈ ਪੈਨਸ਼ਨ ਜਿਹੜੇ ਗੱਲ ਕਰਦੇ ਸੁਣੇ ਗਏ ਹੈ ਵੀ ਕਈ ਸਾਥੀਆਂ ਜਿਹੜੇ ਨੇ ਉਹ ਚਲਾਨਾ ਕਰ ਗਏ ਨੇ, ਇਸ ਅਵਸਥਾ ਦੇ ਵਿੱਚ ਕਈ ਬਿਮਾਰੀਆਂ ਨੇ, ਪਰ ਸਰਕਾਰ ਜਿਹੜੀ ਹੈ ਤੇਰਾਂ ਪਰਸੈਂਟ ਡੀਏ ਰੋਕ ਕੇ ਵਿੱਤੀ ਤੌਰ ਤੇ ਵੱਡੀ ਸੱਟ ਮਾਰੀ ਹੈ ਬਾਬੇ ਮੁਲਾਜ਼ਮਾਂ ਨੂੰ। ਜਿਹੜੀ ਹੈ ਅਹਿਮ ਮੰਗ ਇੱਕ ਪੈਨਸ਼ਨਰਸ ਦੀ ਉਹ ਇਹ ਹੈ ਵੀ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਉਹਨਾਂ ਦੀਆਂ ਪੈਨਸ਼ਨਾਂ ਸੋਧੀਆਂ ਜਾਣ, ਕਿਉਂਕਿ ਛੇਵੇਂ ਪੰਜਾਬ ਤਨਖਾਹ ਕਮਿਸ਼ਨ ਨੇ ਰੈਕਮੈਂਡੇਸ਼ਨ ਕੀਤੀ ਸੀ ਵੀ ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਪੈਨਸ਼ਨ ਸੋਧ ਕੇ ਦਿੱਤੀ ਜਾਣ, ਪਰ ਸਰਕਾਰ ਨੇ ਉਹਦੇ ਤੇ ਕੈਂਚੀ ਫੇਰ ਦਿੱਤੀ ਹੈ। ਸੋ ਇੱਦਾਂ ਦੇ ਹੋਰ ਜਿਹੜੇ ਕਿ ਮਸਲੇ ਵੀ ਜਿਹੜੇ ਪੈਨਸ਼ਨਰਸ ਦੇ ਉਹਨਾਂ ਦੇ ਵਿਚਾਰੇ, ਪਰ ਜਿਹੜੀ ਵੱਡੀ ਗੱਲ ਇਹ ਹੈ ਵੀ ਇਸ ਸਮਾਗਮ ਦੇ ਵਿੱਚ ਪ੍ਰਮੁੱਖ ਪੈਨਸ਼ਨ ਐਸੋਸੀਏਸ਼ਨ ਦੇ ਅਹੁਦੇਦਾਰ ਸ਼ਾਮਲ ਸੀ। ਇਹ ਇਕੱਠ ਆਪਣੇ ਆਪ ਦੇ ਵਿੱਚ ਦਰਸਾਉਂਦਾ ਰਿਹਾ ਸੀ ਵੀ ਪੈਨਸ਼ਨਰਸ ਜਿਹੜੇ ਨੇ ਉਹ ਭਾਵੇਂ ਵੱਖ-ਵੱਖ ਐਸੋਸੀਏਸ਼ਨ ਦੀਆਂ ਸੰਸਥਾਵਾਂ ਨੇ, ਪਰ ਉਹ ਸਾਂਝੀਆਂ ਮੰਗਾਂ ਲਈ ਯੂਨਾਈਟ ਨੇ। ਔਰ ਇਸ ਮੌਕੇ ਤੇ ਪੈਨਸ਼ਨਰ ਦਾ ਜਿਹੜਾ ਇਕੱਠ ਹੋਇਆ, ਸਮਾਗਮ ਹੋਇਆ ਜਿਹੜਾ ਇੱਕ ਮਈ ਮਜ਼ਦੂਰ ਦਿਵਸ ਦੇ ਮੌਕੇ ਤੇ, ਇਹਨਾਂ ਨੂੰ ਸੰਬੋਧਨ ਕਰਦਿਆਂ ਜਰਨੈਲ ਸਿੰਘ ਸਿੱਧੂ, ਡਾਕਟਰ ਐਨ ਕੇ ਕਲਸੀ ਪੁਰਾਣੇ ਲੀਡਰ, ਇਸੇ ਤਰ੍ਹਾਂ ਹੋਰ ਆਗੂ, ਔਰ ਇਹ ਸੰਬੋਧਨ ਦੇ ਵਿੱਚ ਤਕਰੀਬਨ ਹਰੇਕ ਦੇ ਬੋਲ ਇਹੀ ਸੀ ਵੀ ਉਹ ਪੈਂਡਿੰਗ ਡੀਏ ਦੋ ਪੁਆਇੰਟ ਉਣਾਹਠ ਗੁਣਾਂਕ ਦੇ ਹੋਰ ਸਾਂਝੀਆਂ ਮੰਗਾਂ ਲਈ ਆਪਣੇ ਸੰਘਰਸ਼ ਨੂੰ ਰੋਕ ਬੇਰੋਕ ਜਾਰੀ ਰੱਖਣਗੇ। ਸੋ ਦੋਸਤੋ, ਇਹ ਸੀ ਅੱਜ ਦੀ
ਜੀ, ਜਿਹੜਾ ਕਿ ਪੱਚੀ ਸਾਲ ਤੋਂ ਜਿਹੜੀ ਸਰਵਿਸ ਜਿਹੜੀ ਸੀ, ਪੱਚੀ ਤੋਂ ਤੇਤੀ ਸਾਲ ਦੇ ਵਿਚਕਾਰ ਰਿਟਾਇਰ ਹੋਏ ਸੀ, ਤੇ ਉਹਨਾਂ ਨੂੰ ਫੁੱਲ ਪੈਨਸ਼ਨ ਦਾ ਮੁੱਦਾ ਇਹ ਬਹੁਤ ਦੇਰ ਦਾ ਲਟਕਦਾ ਪਿਆ ਹੈ।
ਹੂੰ ਹੂੰ ਜੀ।
ਅਠਾਰਾਂ ਬਾਰਾਂ ਦੋ ਹਜ਼ਾਰ ਉੱਨੀ ਚ ਸਿੰਗਲ ਜੱਜ ਦਾ ਫੈਸਲਾ ਹੋ ਗਿਆ ਸੀ ਵੀ ਜਿਹੜੇ ਵੀ ਇੱਕ ਛੇ ਤੋਂ ਬਾਅਦ ਰਿਟਾਇਰ ਹੋਏ ਦੇ ਨੇ, ਜਿਨ੍ਹਾਂ ਦੀ ਤੇਤੀ ਸਾਲ ਤੋਂ ਘੱਟ ਤੇ ਪੱਚੀ ਸਾਲ ਤੋਂ ਵੱਧ ਜਿਨ੍ਹਾਂ ਦੀ ਸਰਵਿਸ ਹੈਗੀ ਆ, ਉਹਨਾਂ ਨੂੰ ਫੁੱਲ ਪੈਨਸ਼ਨ ਦਿੱਤੀ ਜਾਵੇ।
ਹੂੰ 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 ਜੀ।
ਹਾਂਜੀ, ਪਰ ਸਰਕਾਰ ਐਲ ਪੀ ਚਲ ਗਈ ਸੀ।
ਹੂੰ
ਮੈਂ ਦੋ ਹਜ਼ਾਰ ਵੀਹ ਚ ਉਹ ਐਲ ਪੀ ਛੇ ਸੌ ਇਕਾਨਵੇਂ ਨੰਬਰ, ਉਹ ਹਜੇ ਤੱਕ ਲਟਕਦੀ ਪਈ ਹੈ ਤੇ ਅੱਜ ਉਹ ਕੇਸ ਲੱਗਾ ਦਾ ਸੀ।
ਓਕੇ। ਹੂੰ
ਹਾਂਜੀ, ਤੇ ਉਹ ਜਿਹੜੇ ਜੱਜ ਕੋਲ ਲੱਗਾ ਦਾ ਸੀ, ਉਹਨਾਂ ਨੇ ਬੜੀ ਅਹਿਮ ਟਿੱਪਣੀਆਂ ਕੀਤੀਆਂ ਹੋਈਆਂ ਸੀ ਹੈਂ ਵੀ ਬਾਰ-ਬਾਰ ਤੁਸੀਂ ਅਡਜਰਨਮੈਂਟ ਵਾਸਤੇ ਇੱਕ ਚਿੱਟ ਜੀ ਮੇਰੇ ਕੋਲ ਲੈ ਆਉਂਦੇ ਹੋ ਤੇ ਇਹ ਬਿਲਕੁਲ ਨਹੀਂ ਹੋਣਾ।
ਹੂੰ ਹੂੰ ਓਕੇ।
ਕੋਈ ਲਿਖਤੀ, ਕੋਈ ਮੌਖਿਕ ਤੌਰ ਤੇ ਵੀ।
ਹੂੰ ਹੂੰ
ਹਾਂਜੀ, ਇੱਥੋਂ ਤੱਕ ਉਹਨਾਂ ਨੇ ਕਿਹਾ ਸੀ ਵੀ ਕੋਈ ਵੀ ਤੁਹਾਨੂੰ ਅਡਜਰਨਮੈਂਟ ਅੱਗੇ ਤੋਂ ਨਹੀਂ ਮਿਲਣੀ,
ਓਕੇ।
ਕਿਉਂਕਿ ਉਹ ਉਸ ਜੱਜ ਦੀ ਰਿਟਾਇਰਮੈਂਟ ਹੈ ਇਸ ਸਤਾਰਾਂ ਤਰੀਕ ਨੂੰ, ਤੇ ਸਾਨੂੰ ਬੜੀ ਹੋਪ ਸੀ ਵੀ ਅੱਜ ਉਹ ਫੈਸਲਾ ਕਰਕੇ ਜਾਣਗੇ।
ਜੀ। ਹੂੰ
ਹਾਂਜੀ, ਪਰ ਮੈਂ ਸਵੇਰ ਤੋਂ ਹੀ ਰਾਬਤਾ ਕਾਇਮ ਕੀਤਾ ਸੀ। ਸਾਡੇ ਜਿਹੜੇ, ਹਾਂਜੀ, ਉੱਥੇ ਵਿਚਾਰੇ ਪੈਨਸ਼ਨਰ ਉੱਥੇ ਸਵੇਰ ਦੇ ਗਏ ਦੇ ਸੀ, ਹਾਂ, ਉਹਨਾਂ ਨਾਲ ਮੈਂ, ਹਾਂਜੀ, ਰਾਬਤਾ ਕਾਇਮ ਕੀਤਾ ਤੇ ਹੁਣ ਸਾਢੇ ਤਿੰਨ ਵਜੇ ਮੈਨੂੰ ਉੱਥੋਂ ਮੈਸੇਜ ਆਇਆ ਵੀ ਉਹਦੀ ਦਸ ਜੁਲਾਈ ਡੇਟ ਅਗਲੀ ਪੈ ਗਈ ਹੈ।
ਜੀ, ਸੰਬੰਧਿਤ ਬੰਦੇ ਜਿਹੜੇ। ਹੂੰ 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 ਓਕੇ।
ਹਾਂਜੀ, ਤੇ ਹੁਣ ਉਹ ਨਵਾਂ ਬੈਂਚ ਬਣੇਗਾ ਤੇ ਫਿਰ ਉਹ ਬੈਂਚ ਹੁਣ ਕਿੱਧਰ ਨੂੰ ਜਾਂਦਾ ਬਾਅਦ 'ਚ ਪਤਾ।
ਹੂੰ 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 ਤੇ ਹੋਰ?
ਹਾਂਜੀ, ਦੋ ਪੁਆਇੰਟ ਉਨਾਹਠ ਦੇ ਵੀ ਕੇਸ ਪੈਂਡਿੰਗ ਨੇ।
ਓਕੇ।
ਹਾਂਜੀ, ਏਰੀਅਰ ਦੇ ਵੀ ਕੇਸ ਪੈਂਡਿੰਗ ਨੇ, ਪਰ ਉਹ ਹੁਣ ਜਿਹੜੇ ਆ ਉਹਨਾਂ ਨੇ ਜਿਹੜੀਆਂ ਏਰੀਅਰ ਦੇ ਬਾਰੇ ਜੋ ਇਹਨਾਂ ਨੇ ਆਰਡਰ ਕਰ ਦਿੱਤੇ ਨੇ, ਉਹਦੇ ਮੁਤਾਬਕ ਹੀ ਉਹਨਾਂ ਨੇ ਫੈਸਲੇ ਕਰੀ ਜਾਣੇ ਨੇ।
ਹੂੰ ਹੂੰ ਹੂੰ
ਹਾਂਜੀ, ਤੇ ਬਾਕੀ ਜੱਜ ਤੇ ਡਿਪੈਂਡ ਕਰਦਾ, ਕੋਈ ਜੱਜ ਰਿਵਿਊ ਵੀ ਅਸੀਂ ਹਜੇ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਹੈ ਗੌਰਮੈਂਟ ਉਹ ਸਾਡਾ ਜਿਹੜਾ ਆਪਣਾ ਅਠਾਰਾਂ ਦੋ ਦਾ ਫੈਸਲਾ ਉਹਨੂੰ ਰੀਕਨਸੀਡਰ ਕਰੇ।
ਓਕੇ। ਅਖੀਰਲਾ ਸਵਾਲ। ਹੂੰ
ਹਾਂਜੀ,
ਓਕੇ, ਜਿਹੜਾ ਕਿਸ਼ਤਾਂ ਤੋਂ ਦਿੱਤਾ ਜਾ।
ਇਸ ਤਰ੍ਹਾਂ ਦਿੱਤਾ ਜਾ ਰਿਹਾ, ਉਹ ਰੀਕਨਸੀਡਰ ਕਰੇ।
ਓਕੇ।
ਹਾਂਜੀ, ਤੇ ਸੱਠ ਪੈਨਸ਼ਨਾਂ ਤੇ ਰਹਿਮ ਕਰੇ।
ਹੂੰ
ਹਾਂਜੀ, ਤੇ ਉਹਨਾਂ ਨੂੰ ਯਕਮੁਸ਼ਤ ਏਰੀਅਰ ਦੇਵੇ ਤੇ ਜਿਹੜੇ EMPLOYEE ਨੇ ਉਹਨਾਂ ਨੂੰ ਵੀ, ਹਾਂਜੀ, ਨਾਲੋਂ ਨਾਲ ਏਰੀਅਰ ਆਪਣਾ ਦੇਵੇ।
ਹੂੰ ਹੂੰ
ਹਾਂਜੀ, ਉਹਨਾਂ ਤੇ ਵੀ ਇੱਕ ਦੋ ਕਿਸ਼ਤਾਂ ਦੇ ਵਿੱਚ, ਹਾਂਜੀ, ਅਦਾ ਕਰੇ।
ਹੂੰ
ਤੇ ਹਾਂਜੀ, ਕਿਉਂਕਿ ਇੱਕ ਚਾਰ ਛੱਬੀ ਇੱਕ ਤਿੰਨ ਉਨੱਤੀ ਤੱਕ ਉਹਨਾਂ ਦੀ ਇਹ ਕਿਸ਼ਤਾਂ ਬਣਾਈਆਂ, ਇਹ ਤੇ ਬਹੁਤ ਗਲਤ ਹੈ।
ਹੂੰ ਹੂੰ
ਹੈਂ, ਇਹ ਸਰਕਾਰ ਸਰਕਾਰ ਨੇ ਪਹਿਲੀ ਵਾਰੀ ਇੱਦਾਂ ਕੀਤਾ ਆ ਤੇ ਇਸ ਕਰਕੇ ਬਾਕੀ ਪੈਨਸ਼ਨਰਾਂ ਨੂੰ, ਹਾਂਜੀ, ਹੁਣ ਜਿਹੜੀ ਸਟਾਰਟ ਹੋ ਗਈ ਹੈ, ਹਾਂਜੀ, ਉਹ ਤੇ ਹੋ ਹੀ ਰਹੀ ਹੈ।
ਹੂੰ ਜੀ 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 ਜੀ।
ਅਸੀਂ ਅਸੀਂ ਆਪਣੇ ਪੈਨਸ਼ਨਰ ਲੈਵਲ ਤੇ ਵੀ, ਇਹ ਜਥੇਬੰਦੀ ਲੈਵਲ ਤੇ ਵੀ ਇਸ ਅਠਾਰਾਂ ਦੋ ਪੱਚੀ ਦੇ ਲੈਟਰ ਨੂੰ ਅਸੀਂ ਕੋਰਟ ਦੇ ਵਿੱਚ ਵੀ ਚੈਲੰਜ ਕਰਾਂਗੇ, ਜੇਕਰ ਸਰਕਾਰ ਸਾਡੀ ਇਹ ਗੱਲ ਤੇ ਨਾ ਆਈ।
ਓਕੇ। ਓਕੇ। ਇੱਕ ਹੋਰ ਲਿਖਿਆ, ਪਰ ਪੰਜਾਬ ਮੰਡੀ ਬੋਰਡ ਸਮੇਤ ਕਈ ਇਦਾਂ ਦੇ ਬੋਰਡ।
ਇਹਦੇ ਪਿੱਛੇ ਲਿਆ, ਹਾਂ, ਔਰ ਰਿਸੋਰਸ ਹੀ ਨਹੀਂ ਹੈਗੇ।
ਓਕੇ।
ਹਾਂਜੀ, ਗੌਰਮੈਂਟ ਤੇ ਉਹਨਾਂ ਦਾ ਪੈਸਾ ਸਾਰਾ ਲੈ ਲੈ ਕੇ ਤੇ ਇਹਨਾਂ ਦਾ ਆਪਣੇ ਯੂਜ਼ ਕਰ ਚੁੱਕੀ ਹੈ। ਹਾਂਜੀ, ਉਹ ਵਿਚਾਰੇ ਕਿੱਥੋਂ ਦੇਣ?
ਹੂੰ
ਇਹ ਤੇ ਗੌਰਮੈਂਟ ਨੂੰ ਚਾਹੀਦਾ ਹੈ, ਹਾਂਜੀ, ਉਹਨਾਂ ਨੂੰ ਉਹਨਾਂ ਦੇ ਰਿਸੋਰਸਸ ਪੈਦਾ ਕਰਨ, ਉਹਨਾਂ ਨੂੰ ਨਹੀਂ ਪੈਨਸ਼ਨ ਦੇਣ।
ਹੂੰ ਇਹ ਪ੍ਰੋਬਲਮ ਕੁਛ ਕਰ ਰਹੇ?
ਹਾਂਜੀ ਹਾਂਜੀ, ਸਾਰੀ ਗੱਲਬਾਤ ਚੱਲ ਰਹੀ ਹੈ ਸਾਡੀ। ਹਾਂਜੀ, ਸਾਰੀ ਜਥੇਬੰਦੀਆਂ ਕੱਲ੍ਹ ਵੀ ਸਾਡੇ ਕੋਲ ਉੱਥੇ ਅਸੀਂ ਪੈਨਸ਼ਨ ਆਪਣਾ ਮਈ ਡੇ ਮਨਾ ਰਹੇ ਸੀ, ਉੱਥੇ ਵੀ ਸਾਡੇ ਕੋਲ ਪੰਜਾਬ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੀ ਆਏ ਦੇ ਸੀ, ਮੰਡੀ ਬੋਰਡ ਦੇ ਵੀ ਆਏ ਦੇ ਸੀ।
ਜੀ। ਬੜੀਆਂ ਜਥੇਬੰਦੀਆਂ ਆਈਆਂ ਸੀ ਉੱਥੇ।
ਇਹ ਗੱਲਬਾਤ ਚੱਲ ਰਹੀ ਹੈ। ਹਾਂਜੀ, ਤੇ ਅਸੀਂ ਹੋ ਸਕਦਾ ਜਲਦੀ ਹੀ ਅਸੀਂ ਜਥੇਬੰਦੀ ਨੂੰ ਲੈ ਕੇ ਇਕੱਠੇ ਕਰਕੇ ਤੇ ਅਸੀਂ ਸਰਕਾਰ ਨੂੰ ਲਿਖਾਂਗੇ ਵੀ ਤੇ ਮਿਲਾਂਗੇ ਵੀ।
ਮਿਲੋ
ਹੋ ਗਈ ਜੀ। ਇਹ ਜਿਹੜੀ ਗੌਰਮੈਂਟ ਨੇ ਅਠਾਰਾਂ ਫਰਵਰੀ ਨੂੰ ਲੈਟਰ ਕੱਢੀ ਸੀ, ਉਸ ਦੇ ਵਿੱਚ ਇਹਨਾਂ ਨੇ ਪਲਾਨ ਬਣਾਇਆ ਸੀ ਵੀ ਪਚਾਸੀ ਸਾਲ ਤੋਂ ਉੱਪਰ ਵਾਲਿਆਂ ਨੂੰ ਇਹਨਾਂ ਨੇ ਇੱਕ ਦਸ ਚੌਵੀ ਦੀ ਡੇਟ ਕੱਟ ਆਫ ਡੇਟ ਰੱਖੀ ਸੀ, ਪਚਾਸੀ ਸਾਲ ਤੋਂ ਉੱਪਰ ਵਾਲਿਆਂ ਨੂੰ ਦੋ ਕਿਸ਼ਤਾਂ ਵਿੱਚ ਫਰਵਰੀ ਮਾਰਚ ਵਿੱਚ ਦਿੱਤਾ ਜਾਏਗਾ ਤੇ ਪਚੱਤਰ ਸਾਲ ਤੋਂ ਉੱਪਰ ਵਾਲਿਆਂ ਨੂੰ, ਪਚੱਤਰ ਤੋਂ ਪਚਾਸੀ ਵਾਲਿਆਂ ਨੂੰ ਬਾਰਾਂ ਕਿਸ਼ਤਾਂ 'ਚ ਦਿੱਤਾ ਜਾਏਗਾ ਤੇ ਪਚੱਤਰ ਸਾਲ ਤੋਂ ਥੱਲੇ ਵਾਲਿਆਂ ਨੂੰ ਬਿਆਲੀ ਕਿਸ਼ਤਾਂ ਵਿੱਚ ਏਰੀਅਰ ਦਿੱਤਾ ਜਾਏਗਾ।
ਜੀ, ਹੂੰ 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 ਜੀ, ਬਾਰਾਂ, ਹੂੰ ਜੀ, ਹੂੰ
ਤੇ ਪਚਾਸੀ ਸਾਲ ਵਾਲਿਆਂ ਨੂੰ ਦੋਨੋਂ ਕਿਸ਼ਤਾਂ ਜਿਹੜੀ ਫਰਵਰੀ ਮਾਰਚ ਦੇਣੀਆਂ ਸੀ, ਉਹ ਅਪ੍ਰੈਲ ਦੇ ਵਿੱਚ ਉਹਨਾਂ ਨੇ ਦੋਨੋਂ ਕਿਸ਼ਤਾਂ ਇਕੱਠੀਆਂ ਰਿਲੀਜ਼ ਕਰ ਦਿੱਤੀਆਂ ਸੀ, ਦੋਨੋਂ ਮਿਲ ਗਈਆਂ।
ਦੋਨੋਂ ਮਿਲ ਗਈਆਂ ਉਹਨਾਂ ਨੂੰ। ਓਕੇ।
ਤੇ ਬਾਕੀਆਂ ਨੂੰ ਜਿਹੜੇ ਪਚੱਤਰ ਸਾਲ ਤੋਂ ਉੱਪਰ ਵਾਲੇ ਆ ਜਾਂ ਪਚੱਤਰ ਸਾਲ ਤੋਂ ਥੱਲੇ ਵਾਲੇ ਆ, ਉਹਨਾਂ ਨੂੰ ਇੱਕ ਚਾਰ ਪੱਚੀ ਤੋਂ ਇਹ ਕਿਸ਼ਤ ਸਟਾਰਟ ਹੋਣੀ ਸੀ।
ਹੂੰ ਹੂੰ ਜੀ।
ਤੇ ਕੱਲ੍ਹ ਪੰਜਾਬ ਨੈਸ਼ਨਲ ਬੈਂਕ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹੜੇ ਪੈਨਸ਼ਨਰ ਨੇ, ਉਹਨਾਂ ਨੂੰ ਤੇ ਕੱਲ੍ਹ ਹੀ ਉਹਨਾਂ ਨੇ ਪੈਨਸ਼ਨ ਵੀ ਦੇ ਦਿੱਤੀ ਸੀ ਤੇ ਨਾਲ ਇੱਕ ਕਿਸ਼ਤ ਦੀ ਏਰੀਅਰ ਵੀ ਦੇ ਦਿੱਤਾ ਸੀ।
ਜੀ, ਹੂੰ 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 ਬਿਲਕੁਲ। ਇਹ ਬੜੀ ਨਾ ਜਿਹੜੇ ਚੰਡੀਗੜ੍ਹ।
ਮਈ ਡੇ ਮਈ ਡੇ ਹਾਂਜੀ, ਪੰਜਾਬ ਨੈਸ਼ਨਲ ਬੈਂਕ ਸਾਰੇ ਜਿਹੜੇ ਆ ਪੰਜਾਬ ਦੇ ਵੀ ਤੇ ਸਟੇਟ ਬੈਂਕ ਆਫ ਇੰਡੀਆ ਨੇ ਵੀ, ਹਾਂਜੀ, ਸਾਰਿਆਂ ਦੀ ਇੱਕ ਕਿਸ਼ਤ ਜਿਹੜੀ ਆ ਉਹ ਰਿਲੀਜ਼ ਕਰਤੀ ਆ।
ਹੂੰ ਓਕੇ। ਕਈ ਵਿੱਚੋਂ ਆਵਾਜ਼ ਆਉਂਦੀ ਟਾਮੀ ਟਾਮੀ ਵੀ ਸਾਨੂੰ ਨਹੀਂ, ਸਾਡੇ ਖਾਤਿਆਂ 'ਚ ਨਹੀਂ ਪਈ।
ਹਾਂਜੀ, ਨਹੀਂ, ਆਫ ਇੰਡੀਆ ਦੀ ਇਹ ਪ੍ਰੋਬਲਮ ਹੈ, ਜਿਹੜੇ ਸਟੇਟ ਬੈਂਕ ਆਫ ਪਟਿਆਲਾ ਤੋਂ ਟਰਾਂਸਫਰ ਹੋ ਕੇ ਮਰਜ ਹੋ ਗਿਆ ਸੀ ਨਾ ਬੈਂਕ, ਤੇ ਉਹ ਜਿਹੜਾ ਬੈਂਕ ਉਹਨਾਂ ਪੈਨਸ਼ਨਰ ਦੀ ਪ੍ਰੋਬਲਮ ਥੋੜ੍ਹੀ ਜਿਹੀ ਉਹਨਾਂ ਨੂੰ ਆ ਰਹੀ ਸੀ।
ਹੂੰ ਹਾਂ
ਸਾਡੇ ਨਾਲ ਪਹਿਲੇ ਵੀ ਗੱਲ ਹੋਈ ਸੀ ਵੀ ਸਾਡਾ ਉਹ ਡਾਟਾ ਜਿਹੜਾ ਉਹਨੂੰ ਕੰਪਾਈਲ ਕਰਨ ਵਾਸਤੇ, ਹਾਂਜੀ, ਤੇ ਉਹ ਟਾਈਮ ਲੱਗ ਰਿਹਾ ਸੀ।
ਹੂੰ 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 ਹੂੰ
ਉਹਨਾਂ ਦੀ ਹੋ ਸਕਦੀ ਹੈ ਕਿਸੇ ਦੀ ਨਹੀਂ ਪਈ ਹੋਵੇ, ਹਾਂ, ਬਾਕੀ ਲਗਭਗ ਸਾਰਿਆਂ ਦੀ ਪੈ ਗਈ ਹੈ।
ਹੂੰ ਹੂੰ ਸਾਰਿਆਂ ਦੇ ਪੈ ਗਈ।
ਹਾਂਜੀ,
ਅੱਛਾ, ਕੱਲ ਬਹੁਤ ਕਨਫਿਊਜ਼ਨ ਸੀ, ਮੈਂ ਪਹਿਲਾਂ ਵੀ ਗੱਲ ਕੀਤੀ, ਕਈ ਕਮੈਂਟਸ ਵੀ ਆ ਰਹੇ।
ਕਈ ਦਿਨ ਪਹਿਲੇ ਹੀ ਮੈਂ ਮੁਲਾਕਾਤ ਕੀਤੀ ਸੀ ਪੰਜਾਬ ਨੈਸ਼ਨਲ ਬੈਂਕ ਦੇ ਉੱਚ ਅਧਿਕਾਰੀਆਂ ਨਾਲ ਵੀ ਤੇ ਸਟੇਟ ਬੈਂਕ ਆਫ ਇੰਡੀਆ ਦੇ ਉੱਚ ਅਧਿਕਾਰੀਆਂ ਨਾਲ ਜਾ ਕੇ, ਮੈਂ ਆਪ ਜਾ ਕੇ ਉੱਥੇ ਮਿਲ ਕੇ ਸਾਰੀ ਸਾਰੀ ਗੱਲਬਾਤ ਕੀਤੀ ਵੀ ਕਦੋਂ ਤੁਸੀਂ ਪਾ ਰਹੇ ਹੋ।
ਜੀ। ਹੂੰ ਹੂੰ ਓਕੇ। ਹੂੰ ਹੂੰ
ਹਾਂਜੀ, ਤੇ ਉਹਨਾਂ ਨੇ ਆਪਣੀਆਂ ਪ੍ਰੋਬਲਮਾਂ ਵੀ ਦੱਸੀਆਂ ਸੀ ਵੀ ਸਾਡੀ ਜਿਹੜੀ ਪ੍ਰੋਬਲਮ, ਜਿਹੜੇ ਸਰਕਾਰ ਨੇ ਜਿਹੜਾ ਫਾਰਮੂਲਾ ਬਣਾਇਆ ਹੈ, ਹਾਂਜੀ, ਇਹ ਬਹੁਤ ਹੀ ਗਲਤ ਹੈ।
ਹੂੰ ਹੂੰ ਓਕੇ।
ਹਾਂਜੀ, ਪਹਿਲੇ ਤਾਂ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਏਰੀਆ ਕੱਢੋ, ਉਹਦੀਆਂ ਪੰਦਰਾਂ ਕਿਸ਼ਤਾਂ ਦੇ ਵਿੱਚ ਡਿਵਾਈਡ ਕਰੋ।
ਹੂੰ ਜੀ, ਹੂੰ
ਹਾਂਜੀ, ਫਿਰ ਅਠਾਰਾਂ ਉੱਨੀ ਦਾ ਏਰੀਆ ਕੱਢੋ, ਉਹਦੀਆਂ ਅਠਾਰਾਂ ਕਿਸ਼ਤਾਂ ਬਣਾਓ।
ਜੀ,
ਹਾਂਜੀ, ਫਿਰ ਵੀਹ ਇੱਕੀ ਦਾ ਏਰੀਆ ਕੱਢੋ, ਉਹਦੀਆਂ ਨੌ ਕਿਸ਼ਤਾਂ ਬਣਾਓ।
ਬਿਲਕੁਲ ਠੀਕ। ਹੂੰ ਬੈਂਕ ਵਾਲਿਆਂ ਲਈ ਬੜਾ ਟੇਢਾ ਕੰਮ ਸੀ,
ਉਹਨਾਂ ਵਾਸਤੇ ਬਹੁਤ ਟੇਢਾ ਕੰਮ ਹੈ। ਹਾਂਜੀ,
ਪਰ ਜੋ ਵਿੱਤ।
ਬਿਲਕੁਲ, ਇਹ ਵੀ ਇਹ ਵੀ ਹੈਗਾ। ਇਹ ਸਰਕਾਰ ਆਪਣਾ ਸੋਚ ਰਹੀ ਆ ਵੀ ਅਸੀਂ ਅੱਗੇ, ਹਾਂਜੀ, ਜਿੰਨਾ ਚਿਰ ਰਹਿਣਾ ਓਨਾ ਚਿਰ ਆਪ ਸਾਨੂੰ ਘੱਟ ਤੋਂ ਘੱਟ ਫਾਈਨੈਂਸ਼ੀਅਲ ਬੋਝ ਪਵੇ।
ਇੱਕ ਕਲੈ
ਹਾਂਜੀ, ਤੋਂ ਬਾਅਦ ਵਾਲੇ ਰਿਟਾਇਰ, ਅੱਜ ਵੀ ਮੈਨੂੰ ਕਈ ਫੋਨ ਆ ਚੁੱਕੇ ਨੇ।
ਹਾਂ
ਇੱਕ ਸਾਡਾ ਸਾਡਾ ਹੀ ਆਪਣਾ ਡਿਪਟੀ ਡਾਇਰੈਕਟਰ, ਉਹ ਇਕੱਤੀ ਜਨਵਰੀ ਸੋਲਾਂ ਨੂੰ ਰਿਟਾਇਰ ਹੋਇਆ, ਹਾਂਜੀ, ਤੇ ਉਹ ਵੀ ਕਹਿ ਰਿਹਾ ਸੀ ਵੀ ਮੈਨੂੰ, ਹਾਂਜੀ, ਏਰੀਅਰ ਮਿਲਿਆ ਨਹੀਂ, ਹਾਂਜੀ, ਪਹਿਲੀ ਕਿਸ਼ਤ ਪਈ ਨਹੀਂ।
ਜੀ, ਉਹ ਅੱਛਾ, ਹੂੰ, ਪਹਿਲੀ ਕਿਸ਼ਤ ਪਈ ਨਹੀਂ ਹੈ। ਹੂੰ,
ਉਹਦਾ ਕਾਰਨ ਇਹ ਹੈ ਵੀ ਜਿਹੜਾ ਇਕੱਤੀ, ਹਾਂਜੀ, ਆਪਣਾ
ਇਕੱਤੀ ਜਨਵਰੀ।
ਹਾਂ ਇਕੱਤੀ ਜਨਵਰੀ ਨੂੰ ਰਿਟਾਇਰ ਹੋਇਆ ਨਾ, ਇਕੱਤੀ ਦਸੰਬਰ ਤੱਕ ਦਾ, ਹਾਂਜੀ, ਜਿਹੜੇ ਰਿਟਾਇਰ ਹੋਏ ਦੇ ਸੀ ਉਹਨਾਂ ਦਾ ਉਹ ਉਹ ਬਣਾ ਲਿਆ ਸੀ ਐਪ ਉਹਨਾਂ ਨੇ, ਹਾਂਜੀ, ਤੇ ਉਹਨਾਂ ਦਾ ਤੇ ਉਹਨਾਂ ਨੇ ਪਾਤਾ।
ਹੂੰ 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 ਓਕੇ, ਠੀਕ ਹੈ। ਹੂੰ ਹੂੰ
ਜਿਹੜੇ ਇੱਕ ਇੱਕ ਸੋਲਾਂ ਨੂੰ ਇੰਪਲਾਈ ਸੀ, ਉਹਨਾਂ ਦਾ ਐਜ ਏ ਇੰਪਲਾਈ ਪਹਿਲੇ ਏਰੀਅਰ ਦਫ਼ਤਰ ਨੇ ਦੇਣਾ ਹੈ।
ਓਕੇ ਓਕੇ।
ਉਹ ਡਿਪਾਰਟਮੈਂਟਾਂ ਦੇ ਵਿੱਚ ਅਪਲਾਈ ਕਰਨਗੇ ਜਾਂ ਡਿਪਾਰਟਮੈਂਟ ਆਪਣੇ ਲੈਵਲ ਤੇ ਹੀ ਬਣਾਉਣਗੇ ਉਹਨਾਂ ਦਾ ਏਰੀਅਰ ਹੈ।
ਤੁਹਾਡਾ ਭਾਵ ਇਹ ਹੋਰ ਸਰਲ ਕਰ ਦਈਏ ਵੀ ਜਿਹੜੇ ਦੋ ਹਜ਼ਾਰ ਵੀਹ ਚ ਰਿਟਾਇਰ ਹੋਏ ਨੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਵੀਹ ਤੱਕ ਚਾਰ,
ਹਾਂ, ਸੋਲਾਂ ਚ ਹੋਏ, ਸਤਾਰਾਂ ਚ ਹੋਏ, ਕੋਈ ਅਠਾਰਾਂ ਚ ਹੋਏ, ਕੋਈ ਵੀਹ ਚ ਹੋਇਆ, ਹਾਂਜੀ,
ਉਹ ਚਾਰ ਸਾਲ ਦਾ, ਤਿੰਨ ਸਾਲ ਦਾ ਜਿਹੜਾ ਏਰੀਅਰ ਹੈ, ਸੰਬੰਧਿਤ ਵਿਭਾਗ ਨੇ ਬਣਾਉਣਾ ਹੈ।
ਬਿਲਕੁਲ ਉਹ ਸੰਬੰਧਿਤ ਵਿਭਾਗ ਨੇ ਬਣਾਉਣਾ, ਹਾਂਜੀ।
ਓਕੇ।
ਤੇ ਬਾਕੀ ਜਿਹੜਾ ਉਸ ਤੋਂ ਬਾਅਦ ਜਦੋਂ ਪੈਨਸ਼ਨਰ ਹੋ ਗਏ ਉਹ ਇੰਪਲਾਈ ਮੀਨਸ ਇੰਪਲਾਈ, ਉਹ ਡਿਪਾਰਟਮੈਂਟ ਨਾਲ ਸੰਬੰਧ ਹੈ, ਹਾਂ, ਜਦੋਂ ਪੈਨਸ਼ਨਰ ਉਹਦਾ ਬੈਂਕ ਨਾਲ ਸੰਬੰਧ ਹੈ, ਹਾਂਜੀ।
ਹੂੰ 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 ਹੂੰ
ਫਿਰ ਜਿਹੜੀ ਇਹ ਉਹਨਾਂ ਨੇ ਵੀ ਇਹ ਦੇਖਣੀ ਵੀ ਉਹ ਪਲਾਨ ਕਿਹੜੀ ਚ ਫਾਲ ਕਰਦਾ, ਇਹ ਵੀ ਪ੍ਰੋਬਲਮ ਹੈ ਇੱਕ ਇੱਥੇ ਹੁਣ, ਹਾਂਜੀ।
ਓਕੇ ਓਕੇ
ਜੇ ਤੇ ਗੌਰਮੈਂਟ ਕਹਿ ਦਿੰਦੀ ਹੈ ਵੀ ਇਹ ਸਾਰਾ ਸਾਰਾ ਏਰੀਆ ਇਕੱਠਾ ਕੈਲਕੂਲੇਟ ਕਰ ਲਓ ਤੇ ਉਹਨੂੰ ਇੰਨੀਆਂ ਕਿਸ਼ਤਾਂ ਡਿਵਾਈਡ ਕਰ ਦਿਓ, ਹੈਂ, ਫਿਰ ਤੇ ਉਹਨਾਂ ਨੂੰ ਮਿਲ ਜਾਣਾ ਸੀ, ਹਾਂਜੀ।
ਹੂੰ ਜੀ, ਓਕੇ। ਹੂੰ ਹੂੰ ਹੂੰ
ਤੇ ਹੁਣ ਉਹ ਕਹਿੰਦੇ ਜੇ ਸਤਾਰਾਂ 'ਚ ਕੋਈ ਰਿਟਾਇਰ ਹੋਇਆ ਤਾਂ ਸਤਾਰਾਂ ਤੱਕ ਦਾ ਪਹਿਲੇ ਤੇ ਇੰਪਲਾਈ ਦਾ ਪੋਰਸ਼ਨ ਜਿਹੜਾ ਆ ਇੱਕ ਚਾਰ ਛੱਬੀ ਤੋਂ ਸ਼ੁਰੂ ਹੋਣਾ ਉਹਨਾਂ ਦਾ, ਉਹਦੇ 'ਚ ਵੀ ਉਹਨਾਂ ਨੇ ਦੇਖਣਾ
ਹੂੰ ਨਹੀਂ, ਇੱਕ ਚਾਰ ਪੱਚੀ ਤੋਂ ਨਹੀਂ ਹੋਣਾ, ਇੱਕ ਚਾਰ ਛੱਬੀ ਤੋਂ ਹੋਣਾ।
ਇੰਪਲਾਈ ਦਾ ਤੇ ਇੱਕ ਚਾਰ ਛੱਬੀ ਤੋਂ ਹੈ, ਮੇਰੇ ਕੋਲ ਲੈਟਰ ਵੀ ਹੈਗੀ ਹੈ, ਹਾਂਜੀ ਹਾਂਜੀ।
ਹਾਂ, ਇੰਪਲਾਈ ਦਾ ਤੇ ਹੋ ਗਿਆ ਇੱਕ ਚਾਰ ਛੱਬੀ ਤੋਂ, ਪਰ ਜਿਹੜੇ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਉਹਨਾਂ ਦਾ ਕਦੋਂ ਸ਼ੁਰੂ ਹੋਣਾ?
ਹਾਂ ਨਹੀਂ, ਉਹ as employee as a employee ਜਿਹੜਾ ਉਹਨਾਂ ਦਾ ਏਰੀਆ ਜਿਹੜਾ ਬਣਨਾ ਆ ਉਹ ਇੱਕ ਚਾਰ ਛੱਬੀ ਤੋਂ ਹੀ ਬਣਨਾ ਹੈ, ਹਾਂਜੀ
ਹਾਂ, ਤੁਹਾਡਾ ਭਾਵ ਇਹ ਵੀ ਜਿਹੜੇ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਨੇ ਉਹਨਾਂ ਦੀ ਉਹਨਾਂ ਨੂੰ ਇੱਕ ਇੱਕ ਸੋਲਾਂ ਤੋਂ ਬਤੌਰ ਇੰਪਲਾਈ ਸਮਝ ਕੇ ਟਰੀਟ ਕਰਨਾ।
ਹਾਂਜੀ, ਇੱਕ ਚਾਰ ਛੱਬੀ ਨੂੰ, ਹਾਂਜੀ। ਹਾਂ, ਫਿਰ ਉੱਥੇ ਵੀ ਪ੍ਰੋਬਲਮ ਹੈ ਕਿ ਜਿਹੜਾ ਦੋ ਉਹਨਾਂ ਦਾ ਵੀ ਦੋ ਹਜ਼ਾਰ ਸੋਲਾਂ ਦਾ ਜਿਹੜਾ ਏਰੀਆ ਸੀ ਉਹ ਬਾਰਾਂ ਕਿਸ਼ਤਾਂ 'ਚ ਮਿਲਣਾ, ਬਾਰਾਂ ਮੰਥਲੀ ਕਿਸ਼ਤਾਂ 'ਚ।
ਹੂੰ ਹੂੰ ਓਕੇ ਜੀ।
ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਜਿਹੜਾ ਤੀਹ ਸੇ ਇੱਕੀ ਤੱਕ ਦਾ ਏਰੀਆ ਹੈ, ਜਿਹੜੇ ਇਸ ਦੌਰਾਨ ਰਿਟਾਇਰ ਹੋਏ ਹੋਣਗੇ, ਉਹਨਾਂ ਦਾ ਹਾਂਜੀ ਫੇਰ ਚੌਵੀ ਕਿਸ਼ਤਾਂ ਦੇ ਵਿੱਚ ਅਪ੍ਰੈਲ ਸਤਾਈ ਤੋਂ ਸ਼ੁਰੂ ਹੋਣਾ।
ਹੂੰ ਹੂੰ
ਜਿਹੜਾ ਕੁਛ ਦੋ ਹਜ਼ਾਰ ਸਤਾਰਾਂ 'ਚ ਰਿਟਾਇਰ ਹੋਇਆ ਜਾਂ ਅਠਾਰਾਂ 'ਚ ਹੋਇਆ ਜਾਂ ਉੱਨੀ 'ਚ ਹੋਇਆ, ਵੀਹ 'ਚ ਹੋਇਆ, ਉਹਨਾਂ ਦਾ ਅਪ੍ਰੈਲ ਸਤਾਈ ਤੋਂ ਸ਼ੁਰੂ ਹੋਣਾ ਹੈ।
ਇਹ ਹਾਂ ਹਾਂ
ਉਹਨਾਂ ਦੀ ਇੰਸਟਾਲਮੈਂਟ।
ਤੁਸੀਂ ਤੇ ਉਹਨਾਂ ਲਈ ਪਰੇਸ਼ਾਨੀ ਖੜੀ ਕਰਤੀ, ਉਹ ਤਾਂ ਮਾਯੂਸ ਹੋ ਗਏ ਹੋਣਗੇ।
ਨਹੀਂ, ਅਸੀਂ ਨਹੀਂ ਕੀਤੀ ਹੈ, ਸਰਕਾਰ, ਇਹ ਤੇ ਸਰਕਾਰ ਨੇ ਬੇੜਾ ਗਰਕ ਕੀਤਾ ਸਾਰਿਆਂ ਦਾ ਇਹ। ਹਾਂਜੀ, ਵੀ ਸਰਕਾਰ ਨੂੰ ਸਿੱਧਾ ਹੀ ਚਾਹੀਦਾ ਵੀ ਤੁਸੀਂ ਸਾਰਾ ਬੁਲਟ ਕਰਵਾ ਲਓ, ਹਾਂ, ਜਿਹੜੀ ਕਿਸ਼ਤਾਂ ਤੁਸੀਂ ਬਣਾਉਣੀ ਬਣਾ ਲਓ।
ਓਕੇ। ਹੂੰ।
ਅਸੀਂ ਤੇ ਅਸੀਂ ਤੇ ਹਜੇ ਵੀ ਡਿਮਾਂਡ ਕਰ ਰਹੇ ਹਾਂ। ਅਸੀਂ ਇੱਕ ਲੈਟਰ ਲਿਖਿਆ ਗਿਆਰਾਂ ਮਾਰਚ, ਹਾਂਜੀ, ਆਪਣੇ ਪੈਨਸ਼ਨਰ ਜੁਆਇੰਟ ਫਰੰਟ ਫਰੰਟ ਵੱਲੋਂ ਅਸੀਂ ਲਿਖ ਕੇ ਭੇਜਿਆ ਹੈ ਵੀ ਇਸ ਨੂੰ ਰੀਕਨਸੀਡਰ ਕਰੋ, ਹਾਂ, ਤੇ ਪੈਨਸ਼ਨਰਾਂ ਨੂੰ ਯਕ ਮੁਸ਼ਤ ਹਾਂ ਏਰੀਅਰ ਦਿਓ।
ਜੀ। ਹਾਂ ਹਾਂ। ਓਕੇ। ਆ ਲਿਖਿਆ ਸੀ ਤੁਸੀਂ। ਹੂੰ ਹੂੰ ਹੂੰ।
ਹਾਂਜੀ, ਇਹ ਤੇ ਪਹਿਲੀ ਵਾਰੀ ਇਸ ਸਰਕਾਰ ਨੇ ਇਦਾਂ ਦਾ ਕੋਈ ਫਾਰਮੂਲਾ ਬਣਾਇਆ ਹੈ ਵੀ ਬਿਆਲੀ ਬਿਆਲੀ ਕਿਸ਼ਤਾਂ ਦੇ ਵਿੱਚ। ਹਾਂਜੀ, ਇਹਨਾਂ ਤੇ ਅਸੀਂ ਅਸੀਂ ਉਹਨੂੰ ਕੋਸਦੇ ਸੀ
ਚਲੋ, ਸਤੰਬਰ ਦੋ ਹਜ਼ਾਰ ਅਠਾਈ ਤੱਕ
ਤੱਕ, ਉਹਨਾਂ ਦਾ ਮਾਰਚ ਉਨੱਤੀ ਤੱਕ ਜਾਣਾ, ਉਨੱਤੀ ਤੱਕ ਜਾਣਾ।
ਉਹਨਾਂ ਦਾ ਮਾਰਚ ਉਨੱਤੀ ਤੱਕ ਜਾ।
ਹਾਂਜੀ, ਫਾਰਮੂਲਾ ਉਹਨਾਂ ਨੇ ਰਹਿਣਾ।
ਕਿੰਨੇ ਦੇਖਿਆ ਉਨੱਤੀ? ਹੂੰ ਹੂੰ।
ਹਾਂਜੀ, ਉਹਨਾਂ ਦੀ ਵੀ ਫਰਵਰੀ ਸਤਾਈ ਤੱਕ ਹੀ ਹੈ। ਇਹਨਾਂ ਨੂੰ ਤਾਂ ਚਾਹੀਦਾ ਸੀ ਵੀ ਆਪਣੇ, ਹਾਂਜੀ, ਇੱਕ ਇੱਕ ਛੱਬੀ ਤੋਂ ਬਾਅਦ ਨਵਾਂ ਪੇ ਕਮਿਸ਼ਨ ਵੀ ਬੈਠਣਾ ਆ, ਵੀ ਉਸ ਤੋਂ ਪਹਿਲੇ ਪਹਿਲੇ ਇਹਨੂੰ ਤੇ ਨਿਬੇੜ ਦਿਓ।
ਉਹਨਾਂ ਦੀ ਐਕਸਪਾਇਰੀ ਡੇਟ ਫਰਵਰੀ ਸਤਾਈ ਹੈ। ਓਕੇ।
ਪੱਚੀ ਤਰੀਕ ਨੂੰ ਜਦੋਂ ਸਾਡੀ ਪੈਨਸ਼ਨਰ ਸਾਂਝਾ ਫਰੰਟ ਦੀ ਮੀਟਿੰਗ ਸੀ ਐਫ ਐਮ, ਹਾਂਜੀ, ਤੇ ਸਾਡੇ ਇੱਕ ਲੀਡਰ ਨੇ ਇਹ ਵੀ ਕਿਹਾ ਵੀ ਅਗਲਾ ਪੇ ਕਮਿਸ਼ਨ ਕਦੋਂ ਬਿਠਾ ਰਹੇ ਹੋ, ਕਿਉਂਕਿ ਸੈਂਟਰ ਨੇ ਅੱਠਵਾਂ ਕਮਿਸ਼ਨ ਪੇ ਕਮਿਸ਼ਨ ਬਿਠਾ ਦਿੱਤਾ, ਬਿਠਾਉਣ ਬਾਰੇ ਹਾਂਜੀ ਉਹਨਾਂ ਨੇ ਆਰਡਰ ਕਰਤੇ ਨੇ, ਤੇ ਤੁਸੀਂ ਕਦੋਂ ਬਿਠਾ ਰਹੇ?
ਜੀ। ਹੂੰ। ਅੱਛਾ। ਹੂੰ ਜੀ। ਹੂੰ ਹੂੰ।
ਤੇ ਐਫ ਐਮ ਸਾਹਿਬ ਦਾ ਆਪਣਾ ਹੀ ਜਵਾਬ ਇਹ ਸੀ ਵੀ ਪਹਿਲੇ ਇਹਨੂੰ ਤੇ ਨਿਬੇੜ ਲਓ।
ਸਹੀ ਗੱਲ ਹੈ। ਸੋਲਾਂ ਤੋਂ ਲੈ ਕੇ ਹੁਣ ਤੱਕ ਤੇ ਉਹੀ ਨਹੀਂ ਨਿਬੜਿਆ, ਦਸ ਸਾਲ ਹੋ ਚੱਲ ਹੋ ਜਾਣੇ ਆ।
ਹਾਂਜੀ, ਉਹ ਹਾਂ, ਤੇ ਅਜੇ ਜਿੱਦਾਂ ਏਰੀਅਰ ਦੇਣਾ, ਹੁਣ ਇਹ ਜਿਹੜਾ ਏਰੀਅਰ ਹੈ ਇਹਨਾਂ ਨੇ ਤੀਹ ਛੇ ਇੱਕੀ ਤੱਕ ਦਾ ਹਜੇ ਆਰਡਰ ਕੀਤੇ ਨੇ, ਜਿਹੜਾ ਇੱਕ ਸੱਤ ਇੱਕੀ ਤੋਂ ਲੈ ਕੇ ਹੁਣ ਤੱਕ ਦਾ ਇਕੱਤੀ ਤਿੰਨ ਪੱਚੀ ਤੱਕ ਦਾ ਹੋ ਗਿਆ।
ਓਕੇ। ਤੁਸੀਂ ਡੀਏ ਦੀ ਗੱਲ ਕਰਦੇ ਜੇ?
ਹਾਂ, ਜਿਹੜਾ ਡੀਏ ਹੈ ਇਹ ਮੇਰੇ ਕੋਲ ਹੈ, ਇਹ ਹੈਗੀ ਇੱਕ ਸੌ ਗਿਆਰਾਂ ਮਹੀਨੇ ਦਾ ਇਹ ਡੀਏ ਪੈਂਡਿੰਗ ਪੈ ਗਿਆ।
ਜੀ। ਓਕੇ।